ਮੈਂ ਗੱਲ ਕਰ ਰਿਹਾ ਸੀ ਆਯੁਸ਼ਮਾਨ ਕਾਰਡਸ ਬਾਰੇ, ਉਹਦੇ 'ਚ ਕੀ ਅਪਡੇਟ ਹੈ ਜੀ ਹੁਣ?
ਜੀ ਜੀ। ਦੇਖੋ, ਗੱਲ ਇਹ ਆ ਕਿ ਜੋ ਆਯੁਸ਼ਮਾਨ ਮਾਮਲੇ ਦੇ ਵਿੱਚ ਹੋਇਆ ਸੀਗਾ ਪਿਛਲੇ ਦਿਨੀ, ਤੁਹਾਨੂੰ ਪਤਾ ਹੀ ਆ ਕਿ ਇਲਾਜ ਬੰਦ ਹੋ ਗਿਆ।
ਜੀ। ਹੂੰ ਹੂੰ
ਲੱਖਾਂ ਪਰਿਵਾਰ ਨੇ, ਆਪਾਂ ਅੰਕੜਿਆਂ ਸਮੇਤ ਦੱਸਿਆ ਸੀਗਾ ਕਿ ਪੈਂਹਠ ਲੱਖ ਪਰਿਵਾਰ, ਉਹਦੇ ਚੋਂ ਬਿਆਲੀ ਲੱਖ ਪਰਿਵਾਰ ਹੈ ਜਿਹੜਾ ਉਹ ਇਸ ਸਹੂਲੀਅਤ ਨੂੰ ਹਾਸਲ ਕਰਦਾ ਹੈ।
ਬਿਲਕੁਲ ਬਿਲਕੁਲ ਹਾਸਲ ਕਰਦਾ ਸੀ ਜੀ।
ਤਾਂ ਉਹ ਸਾਰਾ ਜਿਹੜਾ ਕੰਮ ਸੀਗਾ ਉਹ ਰੁਕ ਗਿਆ, ਰੁਕ ਗਿਆ। ਤਾਂ ਬਈ ਹੁਣ ਇਹਨਾਂ ਦੇ ਭਾਅ ਦੀਆਂ ਬਣ ਗਈਆਂ, ਕਿਉਂਕਿ ਸਾਡੀ ਸਰਕਾਰ ਹੈ ਹੀ ਐਸੀ ਆ ਕਿ ਇਹ ਅੱਗ ਲੱਗੇ ਤੋਂ ਬਾਅਦ ਮਸ਼ਕਾਂ ਦਾ ਭਾਅ ਪੁੱਛਦੀ ਆ।
ਹੂੰ ਪੁੱਛਦੀ ਹੈ, ਬਿਲਕੁਲ ਜੀ।
ਮਸ਼ਕਾਂ ਤੁਹਾਨੂੰ ਪਤਾ ਹੀ ਆ ਨਾ ਕਿ ਉਹ ਪੁਰਾਣੇ ਸਮੇਂ 'ਚ
ਹੂੰ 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 ਪਾਣੀ ਵਾਸਤੇ ਜੀ ਜਿਹੜੀਆਂ ਵਰਤੀਆਂ ਜਾਂਦੀਆਂ।
ਪਾਣੀ ਵਾਸਤੇ ਮਸ਼ਕ ਹੁੰਦੀ ਸੀ।
ਜੀ ਜੀ
ਉਹ ਕਈਆਂ ਨੂੰ ਥੋੜਾ ਮਤਲਬ ਕਿ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਇਹਨਾਂ ਸ਼ਬਦਾਂ 'ਚ ਥੋੜੀ ਉਲਝਣ ਹੋ ਜਾਂਦੀ ਹੈ।
ਜੀ।
ਤਾਂ ਮਸ਼ਕ ਮਤਲਬ ਕਿਸ ਤਰ੍ਹਾਂ ਦੀ ਹੁੰਦੀ ਸੀਗੀ ਉਹ, ਜਿਵੇਂ ਭਾਈ ਕਨ੍ਹਈਆ ਜੀ ਦੇ ਤੁਸੀਂ ਦੇਖੋਗੇ ਨਾ ਪਾਈ ਹੁੰਦੀ ਸੀਗੀ ਉਹ ਸ਼ਾਇਦ।
ਸ਼ਾਇਦ ਕਹਿੰਦੇ ਨੇ ਚਮੜੇ ਦੀ ਬਣੀ ਹੁੰਦੀ ਸੀ ਮਿੰਟੂ ਜੀ,
ਹਾਂ ਜੀ, ਉਹ ਟਰੱਕਾਂ ਨਾਲ ਵੀ ਮੈਂ ਉਹਦੇ 'ਚੋਂ ਪਾਣੀ ਬੜਾ ਠੰਡਾ ਹੁੰਦਾ ਸੀ, ਮੈਂ ਬਹੁਤ ਸ਼ੌਂਕ ਨਾਲ ਪੀਂਦਾ ਹੁੰਦਾ ਸੀਗਾ।
ਟਰੱਕਾਂ ਨਾਲ। ਜੀ ਜੀ। ਹੂੰ
ਤਾਂ ਉਹ ਪਤਾ ਨਹੀਂ ਚਮੜੇ ਦੀ ਹੁੰਦੀ ਹੈ ਕਿ ਤਰਪਾਲ ਜੇ ਦੀ ਹੁੰਦੀ ਹੈ।
ਤਰਪਾਲ ਜੀ ਟਾਈਪ, ਹਾਂ ਉਵੇਂ ਹੁੰਦੀ ਹੈ ਜੀ।
ਹਾਂ ਜੀ, ਤਰਪਾਲ ਜੇ ਦੇ ਟਾਈਪ ਦੀ ਹੁੰਦੀ ਸੀ ਤੇ ਉਹਦੇ ਉੱਤੇ ਢੱਕਣ ਜਿਹਾ ਲੱਗਾ ਹੁੰਦਾ ਸੀ, ਜਿਵੇਂ ਆ ਕਾਰਾਂ ਦੇ ਨਹੀਂ ਆਉਂਦੇ ਉਹ ਰੈਡੀਏਟਰ ਜੇ, ਇਦਾਂ ਦੀ ਟਾਈਪ ਦੀ ਵੀ ਹੁੰਦੀ ਸੀਗੀ।
ਹੁਣ ਤਾਂ ਬਹੁਤ ਟਾਈਮ ਦੀ ਨਹੀਂ ਵੇਖੀ। ਜੀ ਜੀ ਜੀ। ਮੈਂ ਇੱਕ ਲੋਟ ਵੇਖੀ ਮਿੰਟੂ ਜੀ, ਲੋਟ ਵੀ ਹੁੰਦੀ ਸੀ ਨਾ, ਯਾਦ ਤੁਹਾਨੂੰ?
ਹਾਂ, ਪਾਣੀ ਜੇ ਭਰਨ ਵਾਲੀ। ਹਾਂਜੀ,
ਲੋਟ ਕਹਿੰਦੇ ਹੁੰਦੇ ਸੀ ਆਪਣੇ ਤਾਂ, ਕਹਿੰਦੇ ਲੋਟ, ਜਿਵੇਂ ਘੜਾ ਹੁੰਦਾ ਉਵੇਂ ਲੋਟ ਹੁੰਦੀ ਸੀ ਮਿੱਟੀ ਦੀ ਬਣੀ ਹੋਈ।
ਸਰਾਈ ਜੇ ਟਾਈਪ ਦੀ ਉਹ ਕਹਿ ਰਹੇ ਹੋ?
ਹਾਂ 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 ਜੀ ਜੀ ਜੀ।
ਹਾਂਜੀ ਹਾਂਜੀ, ਗਾਗਰ ਸਰਾਈ।
ਸਾਡੇ ਤਾਂ ਫਾਦਰ ਸਾਹਿਬ ਹੋਰੀ ਲੋਟ ਕਹਿੰਦੇ ਹੁੰਦੇ ਸੀ, ਪਤਾ ਨਹੀਂ ਹੁਣ ਕੀ ਕਹਿੰਦੇ।
ਹਾਂਜੀ ਹਾਂਜੀ। ਨਹੀਂ, ਉਹ ਮਾਲਵੇ ਦਾ ਥੋੜਾ ਫਰਕ ਆ, ਸਾਡੇ ਹੋ ਸਕਦਾ ਗਾਗਰ ਟਾਈਪ ਕਹਿੰਦੇ ਹੋਣ।
ਜੀ।
ਤਾਂ ਮਤਲਬ ਕਿ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਸੀਗੀਆਂ ਕਿ ਬਈ ਹੁਣ ਸਰਕਾਰ ਜਿਹੜੀ ਹੈ ਉਹ ਕੀ ਕਰਦੀ ਪਈ ਆ।
ਹੂੰ ਹੂੰ
ਤੁਸੀਂ ਦੇਖੋ ਕਿ ਚਲੋ ਇਹ ਤਾਂ ਮੰਨ ਗਏ, ਹੁਣ ਦੇਖੋ ਸਭ ਜਿਹੜੀ ਸਕੀਮ ਦੇ ਵਿੱਚ ਪੈਸਾ ਕੇਂਦਰ ਨੇ ਦਿੱਤਾ ਹੈ ਸੱਠ ਚਾਲੀ ਹੈ, ਜਾਂ ਕੁਝ ਸਟੇਟਾਂ ਜਿਹੜੀਆਂ ਕਹਿ ਲਓ ਕਿ ਜਿਨ੍ਹਾਂ ਨੂੰ ਵਿਸ਼ੇਸ਼ ਦਰਜਾ ਪ੍ਰਾਪਤ ਹੁੰਦਾ ਉੱਥੇ ਨੱਬੇ ਦਸ ਦੀ ਰੇਸ਼ੋ ਹੁੰਦੀ ਹੈ ਕਿ ਨੱਬੇ ਪੈਸੇ ਸਰਕਾਰ ਕੇਂਦਰ ਦੀ ਭੇਜੂਗੀ, ਦਸ ਪੈਸੇ ਸਰਕਾਰ ਪੰਜਾਬ ਦੀ ਜਿਹੜੀ ਆ ਉਹ ਪਾਏਗੀ, ਤਾਂ ਸਕੀਮ ਚੱਲਦੀ ਹੋ ਜਾਊਗੀ।
ਜੀ। ਨੱਬੇ ਦਸ ਵੀ ਹੈ ਜੀ, ਜਿਹੜੀ ਹੈ ਰਾਜ ਸਰਕਾਰ ਜਿਹੜੀ। ਜੀ। ਹੂੰ ਹੂੰ
ਹੁਣ ਸਾਡੇ ਇੱਥੇ ਚੱਲਦੀ ਆ ਸੱਠ ਚਾਲੀ, ਉਹਨਾਂ ਨੇ ਜਿਹੜਾ ਸੱਠ ਚਾਲੀ ਵਾਲਾ ਭੇਜਿਆ ਤਾਂ ਉਹ ਕਿਸੇ ਵੀ ਸਕੀਮ ਦੇ ਵਿੱਚ ਉਹਨਾਂ ਨੇ ਕਹਿਣਾ ਹੈ ਕਿ ਹਾਂ ਭਾਈ ਜਿਹੜੀ ਤੁਸੀਂ ਯੂਟਿਲਾਈਜੇਸ਼ਨ ਕਰਦੇ ਹੋ ਤਾਂ ਉਹਦੇ ਸਰਟੀਫਿਕੇਟ ਭੇਜੋ, ਜਾਂ ਜਿਹੜਾ ਆਡਿਟ ਹੈ, ਹਿਸਾਬ ਕਿਤਾਬ ਹੈ, ਲੇਖਾ ਜੋਖਾ ਕਹਿ ਲਓ ਕਿ ਭੇਜੋ।
ਜੀ ਜੀ।
ਠੀਕ ਹੈ ਨਾ, ਯੂਟਿਲਾਈਜ਼ ਹੋ ਗਿਆ ਪੈਸਾ ਤਾਂ ਬਈ ਵਰਤੋਂ ਵਾਲੇ ਸਰਟੀਫਿਕੇਟ ਭੇਜ ਦਿਓ।
ਹੂੰ ਹੂੰ ਬਿਲਕੁਲ। ਸਰਟੀਫਿਕੇਟ ਭੇਜੋ।
ਤੇ ਇਸ ਤੋਂ ਇਲਾਵਾ ਜਿਹੜਾ ਲੇਖਾ ਜੋਖਾ ਬਣਦਾ ਹੈ, ਉਹ ਆਂਹਦੇ ਹੁੰਦੇ ਨਾ ਲੇਖਾ ਮਾਵਾਂ ਧੀਆਂ ਦਾ, ਕਿ ਕਰੋ ਬਈ ਹਿਸਾਬ ਕਿਤਾਬ।
ਬਿਲਕੁਲ ਬਿਲਕੁਲ। ਤੇ ਲੇਖਾ ਸਰਕਾਰਾਂ ਸਰਕਾਰਾਂ ਦਾ ਵੀ ਹੈ ਦੋਨਾਂ ਦਾ, ਹਨਾ।
ਹੁਣ ਹੁਣ ਦੇਖੋ ਤੁਸੀਂ ਹਿਸਾਬ ਲਾ ਲਓ ਕਿ ਵੀਹ ਇੱਕੀ ਤੋਂ ਬਾਅਦ ਇਸ ਮਾਮਲੇ 'ਚ ਆਡਿਟ ਕਹਿੰਦੇ ਹੋਇਆ ਹੀ ਨਹੀਂ ਹੈ।
ਜੀ
ਚਲੋ ਆਪਾਂ ਇੱਕ ਥੋੜੀ ਜਿਹੀ ਰਿਆਇਤ ਤਾਂ ਦੇਵਾਂਗੇ ਮਾਨ ਸਰਕਾਰ ਨੂੰ ਕਿ ਇਹ ਬਾਈ ਤੇਈ ਚ ਆਏ ਆ,
ਜੀ ਜੀ। ਹੂੰ
ਕਿਉਂਕਿ ਵੀਹ ਇੱਕੀ ਤੇ ਇੱਕੀ ਬਾਈ ਫਾਈਨੈਂਸ਼ੀਅਲ ਈਅਰ ਦੀ ਗੱਲ ਕਰੀਏ ਤਾਂ ਇਹ ਇੱਕ ਸਾਲ ਬਾਅਦ ਆਉਂਦੇ ਆ ਵੀਹ ਇੱਕੀ ਤੋਂ।
ਜੀ। ਹੂੰ
ਤਾਂ ਗੱਲ ਇਹ ਆ ਕਿ ਪਰ ਆਇਆਂ ਨੂੰ ਫਿਰ ਵੀ ਤੁਹਾਨੂੰ ਤੀਜਾ ਸਾਲ ਹੋ ਗਿਆ ਨਾ ਕਿ ਆਡਿਟ ਇਹਨਾਂ ਨੇ ਵੀ ਨਹੀਂ ਕਰਵਾਇਆ, ਤੇ ਹੋਇਆ ਕੀ ਆ ਕਿ ਉਹ ਪੈਸਾ ਰੁਕ ਗਿਆ।
ਜੀ।
ਹੁਣ ਇਹ ਸਹਿਮਤ ਹੋ ਗਿਆ, ਸੱਜਣ ਰਾਜੀ ਹੋ ਜਾਵੇ ਹਨਾ।
ਸ਼ਦਾਈਆ ਰੌਲਾ ਨਹੀਂ ਉਹ ਪਾਈਦਾ।
ਜੀ।
ਇਹ ਆਂਦੇ ਕਿ ਹੁਣ ਵਿੱਚੋਂ ਸੱਜਣ ਰਾਜ਼ੀ ਹੋ ਗਿਆ ਕਿ ਬਾਈ ਸਾਡੀ ਹੁਣ, ਕਿਉਂਕਿ ਰੌਲਾ ਕੀ ਆ ਕਿ ਕਿਸੇ ਨੂੰ ਜੇ ਆਪਾਂ ਇਹ ਕਹੀਏ ਕਿ ਬਈ ਯਾਰ ਇੱਥੇ ਜਿਹੜਾ ਕਾਰਡ ਚੱਲਦਾ ਹਸਪਤਾਲਾਂ ਦੇ ਵਿੱਚ, ਉਹਦੇ 'ਚ ਨੱਬੇ ਪੈਸੇ ਜਾਂ ਸੱਠ ਪੈਸੇ ਕੇਂਦਰ ਭੇਜਦਾ, ਉਹ ਕੇਂਦਰ ਦੀ ਸਕੀਮ ਆ, ਉਹ ਇਹਨਾਂ ਚੱਕਰਾਂ 'ਚ ਨਹੀਂ ਪੈਂਦਾ ਅਗਲਾ।
ਨਹੀਂ ਪੈਂਦਾ, ਬਿਲਕੁਲ।
ਅਗਲੇ ਨੂੰ ਇਹ ਕਿ ਨਹੀਂ ਨਹੀਂ ਨਹੀਂ, ਪੰਜਾਬ ਦੇ ਹਸਪਤਾਲਾਂ 'ਚ ਚੱਲਦਾ, ਪੰਜਾਬ ਦੀ ਗਵਰਨਮੈਂਟ ਕਰਵਾ ਰਹੀ ਆ ਯਾਰ, ਵੀ ਮਾਨ ਸਾਹਿਬ ਤੇ ਜਿੰਦਾਬਾਦ ਹੈ, ਉਹ ਪੰਜ ਸੱਤ ਨਾਰੇ ਵੀ ਹੋ ਸਕਦਾ ਲਾ ਦੇਵੇ, ਜੇ ਭੰਬੱਕੜ ਹੋਵੇ ਤੇ ਉਹ ਸਤਾਰਾਂ ਅਠਾਰਾਂ ਵੀ ਲਾ ਸਕਦਾ, ਠੀਕ ਹੈ ਨਾ ਜੀ।
ਕਰਵਾ ਰਹੀ ਹੈ, ਬਿਲਕੁਲ ਜੀ, ਬਿਲਕੁਲ। ਹੂੰ ਹੂੰ
ਚਲੋ ਗੱਲ ਇਹ ਆ ਕਿ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਸਿਆਸੀ ਨੁਕਸਾਨ ਤੇ ਸਾਡਾ ਹੋਣਾ, ਕਿ ਪਹਿਲਾਂ ਰਾਸ਼ਨ ਕਾਰਡ ਵਾਲੇ ਮਾਮਲੇ 'ਚ ਅਸੀਂ ਫਸ ਗਏ, ਉਹਦਾ ਖਮਿਆਜ਼ਾ ਇਹਨਾਂ ਨੂੰ ਲੋਕ ਸਭਾ ਚੋਣਾਂ 'ਚ ਭੁਗਤਣਾ ਪਿਆ।
ਬਿਲਕੁਲ। ਹੂੰ ਹੂੰ ਜੀ।
ਸਰ ਐਸਸੀ ਵੋਟ ਕਿਨਾਰਾ ਕਰ ਗਈ ਇਹਨਾਂ ਤੋਂ, ਲੋਕ ਸਭਾ ਚੋਣਾਂ ਦੇ ਰਿਜ਼ਲਟ ਐਵੇਂ ਨਹੀਂ ਆਏ, ਐਵੇਂ ਨਹੀਂ ਇਹੋ ਜਿਹੇ ਆਏ, ਐਸਸੀ ਭਾਈਚਾਰੇ ਦੀ ਵੋਟ ਨੇ ਕਿਨਾਰਾ ਕੀਤਾ।
ਬਿਲਕੁਲ। ਹੂੰ
ਹੁਣ ਗਾਂਹ ਜ਼ਿਮਨੀ ਚੋਣਾਂ ਫੇਰ ਆ, ਤਾਂ ਹੁਣ ਇਹਨਾਂ ਨੂੰ ਲੱਗਿਆ ਕਿ ਇਹ ਤੇ ਫੇਟ ਸਾਨੂੰ ਫੇਰ ਵੱਜ ਜਾਣੀ ਆ।
ਜੀ।
ਹੁਣ ਇਹ ਕਹਿੰਦੇ ਆ ਕਿ ਆਡਿਟ ਵਾਸਤੇ ਤਿਆਰ ਹੋ ਗਏ। ਚੰਗੀ ਗੱਲ ਆ, ਇਲਾਜ ਚੱਲਣਾ ਚਾਹੀਦਾ ਸਾਹਿਬ, ਬਹੁਤ ਸਾਰੇ ਲੋਕਾਂ ਨੂੰ ਸਹਾਰਾ ਉਹਨਾਂ ਕਾਰਡਾਂ ਦਾ, ਤਾਂ ਹੁਣ ਇਹ ਰਾਜੀ ਹੋ ਗਏ ਆ।
ਹੂੰ ਬਿਲਕੁਲ ਬਿਲਕੁਲ।
ਪਰ ਗੱਲ ਇਹ ਆ ਕਿ ਕੁਤਾਹੀ ਵਾਰ-ਵਾਰ ਹੋ ਕਿਉਂ ਰਹੀ ਆ? ਮੈਂ ਗੱਲ ਕਰ ਰਿਹਾ ਸੀਗਾ ਸਾਹਿਬ, ਇੱਕ ਨਿੱਕੀ ਜਿਹੀ ਗੱਲ ਦੇ ਨਾਲ ਗੱਲ ਨੂੰ ਇਖਤਤਾਮ ਤੇ ਲੈ ਜਾਂਦੇ ਆਪਾਂ ਕਿ ਹੁਣ ਝੋਨੇ ਦਾ ਕੰਮ ਆ, ਝੋਨੇ ਦਾ ਕੰਮ ਹੁਣ ਬਿਲਕੁਲ ਆ ਗਿਆ ਪੀਕ ਤੇ, ਹਾਲੇ ਚਲੋ ਪਹੁੰਚਣਾ ਸ਼ੁਰੂ ਹੋ ਗਿਆ ਜਾਨੀ, ਹਾਂਜੀ ਸ਼ੁਰੂਆਤ ਪੀਕ ਤੇ ਕਹਿ ਲਓ।
ਹੋ ਕਿਉਂ ਰਹੀ ਹੈ? ਜੀ ਜੀ। ਪੀਕ ਤੇ ਆ, ਬਿਲਕੁਲ। ਪਹੁੰਚਣਾ ਸ਼ੁਰੂ ਹੋ ਗਿਆ ਕਹਿ ਲਓ, ਬਿਲਕੁਲ। ਹੂੰ ਹੂੰ ਹੂੰ
ਤੁਹਾਨੂੰ ਪਤਾ ਕਿ ਇਸ ਵੇਲੇ ਸ਼ੈਲਰ ਮਾਲਕ ਹੈ ਜਿਹੜੇ, ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਐਗਰੀਮੈਂਟ ਨਹੀਂ ਕਰਨਾ, ਧੱਕੇ ਨਾਲ ਲਵਾ ਲਓ, ਚਲੋ ਝੋਨਾ ਲਵਾ ਲੈਂਦੇ ਹਾਂ ਅਸੀਂ, ਕਿਉਂਕਿ ਸਾਡੇ ਕੋਲ ਸਪੇਸ ਹੈ ਨਹੀਂ।
ਹੂੰ ਜੀ।
ਕੱਲ ਨੂੰ ਤੁਸੀਂ ਕਹੋ ਆਹ ਦਿਓ ਜੀ ਆਹ ਦਿਓ, ਸਾਡੇ ਕੋਲ ਕੁਛ ਨਹੀਂ, ਸਾਡੇ ਹੱਥ ਖੜੇ ਆ। ਯਾਨੀ ਸ਼ੈਲਰਾਂ ਵਾਲੀ ਵੀ ਉਲਟ ਹੋ ਗਏ।
ਹੂੰ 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 ਜੀ।
ਆੜ੍ਹਤੀਏ ਕਹਿੰਦੇ ਕਿ ਸਾਡੀ ਜਿਹੜੀ ਆੜ੍ਹਤ ਆ ਸਭ ਉਹ ਪੂਰੀ ਨਹੀਂ ਮਿਲ ਰਹੀ, ਉਹਦੇ ਚ ਕਟੌਤੀ, ਸਾਡੇ ਨਾਲ ਹਿਸਾਬ ਕਰੋ ਪਹਿਲਾਂ।
ਕਟੌਤੀ ਹੈ। ਹੂੰ ਬਿਲਕੁਲ।
ਉਧਰੋਂ ਜਿਹੜੇ ਲੇਬਰਰ ਨੇ, ਮਜ਼ਦੂਰ ਨੇ, ਉਹ ਕਹਿੰਦੇ ਵੀ ਸਾਡਾ ਹੱਕ ਉਹ ਕਿੱਥੇ ਆ?
ਜੀ। ਹੂੰ
ਹਰਿਆਣੇ 'ਚ ਇੰਨਾ ਮਿਲ ਰਿਹਾ, ਸਾਨੂੰ ਤੁਸੀਂ ਕਦੇ ਵੀਹ ਪੈਸੇ ਵਧਾ ਦਿੱਤੇ, ਕਦੇ ਉਹ ਵੀ ਨਾ ਵਧਾਏ, ਸਭ ਸਾਡੇ ਨਾਲ ਹਿਸਾਬ ਕਰੋ।
ਹੂੰ
ਯਾਨੀ ਹੇਠਲੇ ਆਪਣੇ ਭਾਈਚਾਰੇ ਤੋਂ ਲੈ ਕੇ, ਕਿਉਂਕਿ ਆਪਣਾ ਭਾਈਚਾਰਾ ਨਾ, ਕਿਸਾਨ ਮੰਡੀ ਵਿੱਚ ਲੈ ਕੇ ਆਏਗਾ, ਸਭ ਤੋਂ ਪਹਿਲਾਂ ਮਜ਼ਦੂਰ ਨੇ ਉਤਾਰਨਾ ਉਸ ਨੂੰ, ਠੀਕ ਹੈ ਜੀ।
ਭਾਈਚਾਰਾ, ਬਿਲਕੁਲ ਜੀ। ਜੀ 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 ਜੀ। ਬਿਲਕੁਲ ਬਿਲਕੁਲ। ਉੱਥੇ ਭਰਨਾ ਵੀ ਮਜ਼ਦੂਰ ਨੇ ਉੱਥੇ ਲਿਆ ਕੇ, ਬਿਲਕੁਲ।
ਫਿਰ ਹਾਂਜੀ, ਫਿਰ ਆੜ੍ਹਤੀ ਅਫਸਰਸ਼ਾਹੀ ਇਨਵੋਲਵ ਹੋਈ, ਫਿਰ ਆ ਗਏ ਸ਼ੈਲਰ ਵਾਲੇ ਤੇ ਫਿਰ ਗਈ ਕੇਂਦਰ ਕੋਲ, ਤੇ ਫਿਰ ਗਰੀਬ ਦੇ ਪੇਟ 'ਚ ਗਈ, ਠੀਕ ਹੈ ਨਾ ਸਾਹਿਬ।
ਹੂੰ ਜੀ। ਬਿਲਕੁਲ।
ਤਾਂ ਸਾਰੇ ਵਿੱਚ ਆ ਗਏ ਨਾ, ਸਾਰੇ ਭਾਈਚਾਰੇ ਹੀ ਆ ਗਏ ਇੱਕ ਤਰ੍ਹਾਂ ਨਾਲ, ਸਾਡੇ ਹੀ ਆ ਸਾਰੇ।
ਹੂੰ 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 ਬਿਲਕੁਲ, ਇੱਕ ਸਰਕਲ ਹੈ, ਬਿਲਕੁਲ।
ਹੁਣ ਉਹਦੇ 'ਚ ਕੀ ਆ ਕਿ ਹਿਸਾਬ ਲਾ ਲਓ ਕਿ ਕਿਰਤੀ ਤੋਂ ਲੈ ਕੇ ਕਾਰੋਬਾਰੀ ਤੱਕ ਸਾਰੇ ਹੀ ਹੱਥ ਖੜੇ ਕਰੀ ਜਾਂਦੇ ਆ।
ਜੀ। ਹੂੰ
ਮਾਨ ਸਾਹਿਬ ਨੂੰ ਬਸ ਇਹੋ ਆ, ਕੇਜਰੀਵਾਲ ਰਿਹਾ ਹੋ ਗਿਆ, ਇੱਦੇ ਆ ਹੋ ਗਿਆ ਜੀ, ਪੰਜ ਨਵੇਂ ਆ ਗਏ ਆ ਜੀ।
ਹੂੰ
ਸਾਡਾ ਮੀਡੀਆ ਹੁਣ ਜਿੱਦਣ ਸੜਕਾਂ ਕਰਤੀਆਂ ਬਲੌਕ ਕਿਸਾਨਾਂ ਨੇ ਜਾਂ ਮੰਡੀਆਂ ਹੋ ਗਈਆਂ ਬਲੌਕ, ਉਦਣ ਅਸੀਂ ਮਸ ਅੱਗ ਲੱਗੀ ਤੋਂ ਮਸ਼ਕਾਂ ਦੇ ਭਾਅ ਪੁੱਛਾਂਗੇ।
ਬਲੋਕ।
ਉਦਣ ਸਾਡੇ ਜਿਹੜੇ ਕਹਿ ਲਓ ਕਿ ਮਾਈਕ ਕ੍ਰਾਂਤੀ ਵਾਲੇ ਆ, ਮਾਈਕ ਲੈ ਕੇ ਉਹ ਵੀ ਆ ਜਾਣਗੇ।
ਹੂੰ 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 ਮਾਈਕ ਮਾਈਕ ਬਿਲਕੁਲ।
ਤਾਂ ਯਾਨੀ ਅਸੀਂ ਸਮੇਂ ਸਮਾਂ ਰਹਿੰਦੇ ਆ, ਅਸੀਂ ਕੋਈ ਵੀ ਕੰਮ ਠੀਕ ਕਰਨਾ ਹੀ ਨਹੀਂ।
ਜੀ ਜੀ ਜੀ।
ਆ ਤੁਸੀਂ ਦੇਖ ਲਓ, ਆਪਾਂ ਤੀਜੀ ਚੌਥੀ ਵਾਰੀ ਗੱਲ ਕਰ ਰਹੇ ਹਾਂ ਕਿ ਸਰ ਸੰਕਟ ਸਿਰ ਤੇ ਹੈ, ਝੋਨੇ ਦੀ ਐਤਕੀ ਫਸਲ ਰੁਲ ਸਕਦੀ ਹੈ, ਅਸੀਂ ਕਈ ਹਫ਼ਤਿਆਂ ਤੋਂ ਰੌਲਾ ਪਾ ਰਹੇ ਹਾਂ ਸਰ, ਤਾਂ ਮਾਨ ਸਾਹਿਬ ਨੂੰ ਪਰਵਾਹ ਹੀ ਕੋਈ ਨਹੀਂ ਹੈ।
ਸਹੀ ਹੈ, ਬਿਲਕੁਲ। ਹੂੰ ਹੂੰ ਹੂੰ। ਸਿਰ ਤੇ ਹੈ, ਜਗ੍ਹਾ ਵੀ ਨਹੀਂ ਹੈ, ਬਿਲਕੁਲ ਬਿਲਕੁਲ ਬਿਲਕੁਲ।
ਉਹ ਕਦੇ ਚੌਕੇ ਪਿੰਡ ਆ ਜਾਂਦੇ ਨੇ, ਉੱਥੇ ਚਾਵਾਂ ਦੇ ਨਾਲ ਕਲੀਨਿਕ ਦਾ ਉਦਘਾਟਨ ਕਰਦੇ ਫਿਰਦੇ ਨੇ ਚੀਫ ਮਿਨਿਸਟਰ ਸਾਹਿਬ, ਕਦੇ ਉਹ ਨਿਯੁਕਤੀਆਂ ਪੱਤਰ ਫੜਾਉਣ ਚਲੇ ਜਾਂਦੇ ਆ।
ਹੂੰ
ਜਿਹੜਾ ਕੰਮ ਕਹਿ ਲਓ ਕਿ ਇਸ ਵੇਲੇ ਸਿਖਰ ਦਾ ਹੈ, ਉਹਦੇ ਤੇ ਇਹਨਾਂ ਦੀ ਕੰਡ ਹੈ ਸਾਹਿਬ, ਪਿੱਛਾ ਕਰਕੇ ਬੈਠੇ ਨੇ।
ਹੂੰ। ਜੀ ਬਿਲਕੁਲ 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 ਬਿਲਕੁਲ। ਇਹ ਹੋਰ ਹੀ ਬਸ ਕੁਰਸੀਆਂ ਕਰਸੀਆਂ ਦੇ ਚੱਕਰ 'ਚ ਉਲਝੇ ਫਿਰਦੇ ਆ। ਇਹਦੇ
ਨਹੀਂ ਨਹੀਂ ਸੱਚ, ਆਪਣੇ ਵੱਲੋਂ ਸੋਫੇ ਲੈ ਲੈਣ, ਚਲੋ ਨਵੇਂ ਸੋਫੇ ਵੀ ਲੈ ਲੈਣਾ, ਪਰ ਗੱਲ ਇਹ ਆ ਕਿ ਸਰ ਤੁਸੀਂ ਨਹੀਂ ਨਹੀਂ ਤੁਸੀਂ ਜੋ ਮਰਜ਼ੀ ਕਹਿ ਲਓ, ਪਰ ਜਿਹੜਾ ਕੰਮ ਕਰਨ ਵਾਲਾ ਸਾਹਿਬ ਉਹ ਜ਼ਰੂਰੀ ਹੈ
ਸੋਫੇ ਫਿਰ ਇੱਕ ਥਾਂ ਟਿਕਾਉਣੇ ਪੈਣੇ ਮਿੰਟੂ ਜੀ, ਆਪ ਨਹੀਂ ਟਿਕਣਾ ਨੇ, ਤੁਰਨਾ ਫਿਰਨਾ ਵੀ ਹੈ। ਜੀ ਬਿਲਕੁਲ ਬਿਲਕੁਲ। ਇੱਧਰ ਜਗਜੀਤ ਜੀ ਕਹਿ ਰਹੇ ਨੇ ਕਿ ਸੱਠ ਚਾਲੀ ਵਾਲੀ ਰੇਸ਼ੋ ਹੁੰਦੀ ਹੈ, ਪੈਸਾ ਗੌਰਮੈਂਟ ਕੋਲੇ ਹੈ ਨਹੀਂ, ਇਹਨਾਂ ਤੋਂ ਕਮਾਇਆ ਨਹੀਂ ਜਾ ਰਿਹਾ। ਤੇ ਇੱਧਰ ਜੀ ਬਠਿੰਡੇ ਵਾਲਾ ਜੀ ਕਹਿ ਰਹੇ ਕਿ ਭਾਈ ਮੈਂ ਆਪਰੇਸ਼ਨ ਕਰਾਉਣਾ ਸੀ ਪਿਛਲੇ ਸਾਲ, ਤੇ ਕਹਿੰਦੇ ਕਾਰਡ ਤੇ ਕਹਿੰਦੇ ਆ ਵੀ ਜੇ ਕਾਰਡ ਤੇ ਕਰਾਉਣਾ ਤੇ ਹੱਥ ਨਾਲ ਆਪਰੇਸ਼ਨ ਕਰਾਂਗੇ, ਨਹੀਂ ਤਾਂ ਫਿਰ ਦੂਰਬੀਨ ਵਾਲੇ ਵਾਸਤੇ ਪੈਸੇ ਭਰਨੇ ਪੈਣੇ ਆ। ਇਹ ਵੀ ਮਸਲਾ ਹੁੰਦਾ ਜੀ।
ਸਭ। ਸਕੀਮ ਹੁਣ ਦੇਖੋ, ਚਲੋ ਉਹ ਤਾਂ ਮੈਨੂੰ ਪਤਾ ਨਹੀਂ ਹੈ ਕਿ ਇਹਦੇ ਵਿੱਚ ਜਿਹੜੀਆਂ ਕਮੀਆਂ ਪੇਸ਼ੀਆਂ, ਉਹ ਤਾਂ ਆਪਣੇ ਲੋਕਲ ਪ੍ਰਸ਼ਾਸਨ ਦਾ ਮਾਮਲਾ ਹੈ ਕਿ ਉਹ ਦੇਖੇ ਕਿੱਥੇ ਹੈ।
ਹੂੰ। ਜੀ ਜੀ ਜੀ।
ਕੁਛ ਕੁਛ ਆਪਰੇਸ਼ਨ ਜਾਂ ਕੁਛ ਇਲਾਜ ਜਿਹੜੇ ਇਹਨਾਂ ਨੇ ਸਰਕਾਰੀ ਹਸਪਤਾਲਾਂ ਤੱਕ ਸੀਮਤ ਕਰ ਰੱਖੇ ਆ ਸਭ, ਇਹ ਵੀ ਇੱਕ ਪੰਗਾ ਹੈ।
ਬਿਲਕੁਲ ਜੀ। ਹਾਂ, ਇਹ ਵੀ ਪੰਗਾ ਹੈ, ਕੁਛ ਚੀਜ਼ਾਂ ਉੱਥੇ ਹੀ ਹੁੰਦੀਆਂ ਨੇ, ਬਿਲਕੁਲ।
ਕੁਛ ਇਲਾਜ ਹਾਂਜੀ ਉਹ ਸਰਕਾਰੀ ਕਹਿ ਲਓ ਕਿ ਹਸਪਤਾਲਾਂ ਤੋਂ ਹੀ ਹੋ ਰਹੇ ਆ, ਤੇ ਇਹ ਆ ਕਿ ਜੇ ਕਰਨਾ ਤੇ ਦੋਵੇਂ ਪਾਸੇ ਖੋਲ ਦਿਓ, ਜਿੱਥੇ ਇਲਾਜ ਅਗਲੇ ਨੂੰ ਲੱਗਦਾ ਅਗਲਾ ਜਾ ਕੇ ਕਰਵਾਵੇ, ਠੀਕ ਹੈ ਨਾ ਸਾਹਿਬ?
ਹੂੰ ਹੂੰ ਹੂੰ। ਜੀ ਜੀ। ਬਿਲਕੁਲ ਬਿਲਕੁਲ। ਜੀ ਜੀ। ਹਰਪੁਰਾ ਧੰਦੋਈ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਤੇ ਹੋਰ ਵੀ ਕੋਈ ਕਮੈਂਟ ਆਪਾਂ ਵੇਖ ਲਈਏ ਮਿੰਟੂ ਜੀ, ਨਹੀਂ ਤਾਂ ਫਿਰ ਆਪਾਂ ਮਾਨ ਸਰਕਾਰ ਦੀ ਇੱਕ ਗੱਲ ਹੋਰ ਕਰ ਦਈਏ ਹੁਣ, ਉਹਨਾਂ ਵਾਲਾ ਜਿਹੜਾ ਸ਼ੁਰੂ ਹੋ ਹੀ ਗਿਆ ਮੁੱਦਾ।
ਨਹੀਂ ਨਹੀਂ ਲਓ ਜੀ ਕਮੈਂਟ ਲਓ, ਖਾਸੇ ਕਮੈਂਟ ਆਏ ਪਏ ਨੇ।
ਜੀ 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 ਜੀ।
ਹਾਂਜੀ ਹਾਂਜੀ, ਹਰਪੁਰਾ ਸਾਹਿਬ
ਅਸੀਂ ਇੱਕ ਤਰੀਕ ਨੂੰ ਕਹਿੰਦੇ ਝੋਨਾ ਕੱਟਣਾ, ਇੱਕ ਸੌ ਛੱਬੀ ਝੋਨਾ ਆੜ੍ਹਤੀਆ ਕਹਿੰਦਾ ਅਸੀਂ ਲੈਣਾ ਨਹੀਂ। ਬਿਲਕੁਲ ਇਹ ਸਮੱਸਿਆ ਆਉਣੀ ਹੈ, ਆੜ੍ਹਤੀਆਂ ਕੋਲੇ ਜਗ੍ਹਾ ਵਾਲੀ ਸਮੱਸਿਆ ਬੜੀ ਆਉਣੀ ਹੈ ਐਤਕੀ ਇਸ ਵਾਰੀ।
ਜੀ, ਹਾਂਜੀ
ਪੰਜਾਬ ਸਰਕਾਰ ਦਿੱਲੀ ਤੋਂ ਚੱਲ ਰਹੀ ਹੈ ਬਾਈ ਜੀ ਕਹਿ ਰਹੇ ਨੇ।
ਜੀ।
ਤੇ ਆਰ ਟੀ ਆਈ 'ਚ ਜਵਾਬ ਆ ਲੈਣ ਲਵੋ, ਫਿਰ ਆਪਾਂ ਸੁਪਰੀਮ ਕੋਰਟ ਦਾ ਰੁਖ ਕਰਾਂਗੇ।
ਆਡੀਓ ਵਿੱਚ ਸਾਡੇ ਕੋਈ ਡਿਸਟਰਬੈਂਸ ਸਰ ਲੱਗਦੀ ਤਾਂ ਹੈ ਨਹੀਂ ਹੈ ਸਰ। ਸਾਡੀ ਟੈਕਨੀਕਲ ਟੀਮ ਜਿਹੜੀ ਹੈ, ਕੰਟਰੋਲ ਰੂਮ ਹੈ ਜਿਹੜਾ, ਉਹ ਬਾਈ ਬਿਲਕੁਲ ਤਿਆਰ ਬਰ ਤਿਆਰ ਬੈਠਾ ਹੁੰਦਾ। ਜੇ ਕੋਈ ਦਿੱਕਤ ਆਵੇ ਤੇ ਸਭ ਤੋਂ ਪਹਿਲਾਂ ਉਹ ਇਸ਼ਾਰਾ ਕਰ ਦਿੰਦੇ ਨੇ। ਤਾਂ ਗੱਲ ਇਹ ਆ ਕਿ ਜਨਾਬ ਇਸ ਵੇਲੇ ਤੇ ਕੋਈ ਹੈ ਨਹੀਂ, ਬਾਕੀ ਜਿਹੜੇ ਰੈਗੂਲਰ ਆਪਣੇ ਹੈਗੇ ਨੇ ਆਡੀਅੰਸ ਚੋਂ ਉਹ ਵੀ ਨਾਲ ਜੁੜੇ ਹੋਏ, ਉਹਨਾਂ ਨੂੰ ਪਤਾ ਹੈ, ਗੁਰਲਾਲ ਜੀ ਹੈ, ਖੁਸ਼ ਜੀ ਹੈ ਜਾਂ ਕੁਝ ਹੋਰ ਨੇ ਸੱਜਣ ਜਿਹੜੇ ਡੇਲੀ ਸੁਣਦੇ ਆ ਸਾਹਿਬ ਕੱਲ੍ਹ ਹੋਰੀਂ, ਉਹ ਦੱਸ ਸਕਦੇ ਆ ਕਿ ਕੀ ਆਪਣੀ ਅੱਜ ਵਾਲੀ ਜਿਹੜੀ ਕੋਈ ਕੁਆਲਿਟੀ ਹੈ ਕਿ ਵੱਖਰੀ ਹੈ ਅੱਗੇ ਨਾਲੋਂ।
ਜੀ ਜੀ ਜੀ।
ਕਈ ਵਾਰ ਇਹ ਹੁੰਦਾ ਨਾ ਕਿ ਜੀ
ਨਹੀਂ ਆ ਗਿਆ ਖੁਸ਼ ਢਿੱਲੋਂ ਜੀ ਦਾ ਮੈਸੇਜ, ਉਹ ਕਹਿ ਰਹੇ ਨੇ ਕਿ ਆਡੀਓ ਬਿਲਕੁਲ ਠੀਕ ਹੈ। ਅੰਮ੍ਰਿਤਪਾਲ ਜੀ ਵੀ ਕਹਿ ਰਹੇ ਆ ਵੀ ਠੀਕ ਹੈ।
ਠੀਕ ਹੈ ਜੀ, thank you sir, thank you ਜੀ, thank
ਹਾਂ, ਕਿਸੇ ਦਾ ਕੋਈ ਆਪ ਦਾ ਨਿੱਜੀ ਵੀ ਨੈਟਵਰਕ ਦੀ ਕੋਈ ਸਮੱਸਿਆ ਹੋ ਸਕਦੀ ਹੈ, ਉਹਦੇ ਕਰਕੇ ਕਈ ਵਾਰੀ ਘੱਟ ਵੱਧ ਹੋ ਜਾਂਦੀ ਹੈ।
ਜੀ ਜੀ, ਸ਼ੁਕਰ ਹੈ ਜੀ, ਸ਼ੁਕਰੀਆ ਜੀ।